ਬੀਤੇ ਕੱਲ ਹੋਈ ਐਸਜੀਪੀਸੀ ਦੇ ਕਮੇਟੀ ਦੀ ਚੋਣ ਦਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਵਿਰੋਧ ਕੀਤਾ ਪ੍ਰਦਰਸ਼ਨ। ਪ੍ਰਦਰਸ਼ਨ ਦੀ ਅਗਵਾਈ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਬੇਟੇ ਇਮਾਨ ਸਿੰਘ ਮਾਨ, ਜੋ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਯੂਥ ਪ੍ਰਧਾਨ ਵੀ ਨੇ, ਨੇ ਕਿਹਾ ਕਿ ਗੁਰਦੁਆਰਾ ਸ਼੍ਰੋਮਣੀ ਕਮੇਟੀ ਅੰਮ੍ਰਿਤਸਰ, ਜੋ ਸਿੱਖਾਂ ਦੀ ਇੱਕ ਧਾਰਮਿਕ ਤੇ ਰਾਜਨੀਤਿਕ ਬਾਡੀ ਹੈ, ਜੋ ਉੱਨੀ ਸੌ ਪੱਚੀ ਦੇ ਵਿੱਚ ਹੋਂਦ ਵਿੱਚ ਆਈ ਸੀ। ਸਭ ਦੁਨੀਆ ਦੀਆਂ ਪਾਰਲੀਮੈਂਟਾਂ ਦੀਆਂ ਇਲੈਕਸ਼ਨ ਪੰਜ ਸਾਲ ਬਾਅਦ ਹੁੰਦੀ ਹੈ। ਜੋ ਇੰਡੀਆ ਦੀ ਅਸੈਂਬਲੀ ਹੈ, ਉਹ ਉੱਨੀ ਸੌ ਬਵੰਜਾ ਵਿੱਚ ਹੋਂਦ 'ਚ ਆਈ ਸੀ, ਜਿਸ ਦੀ ਇਲੈਕਸ਼ਨ ਤਕਰੀਬਨ ਸਤਾਰਾਂ ਵਾਰ ਹੋ ਚੁੱਕੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਤਕਰੀਬਨ ਹੁਣ ਵਾਰ ਬਾਈ ਵਾਰ ਹੋ ਜਾਣੀ ਚਾਹੀਦੀ ਸੀ, ਜਿਸ ਦੀ ਇਲੈਕਸ਼ਨ ਕੇਵਲ ਤੇ ਕੇਵਲ ਅੱਠ ਵਾਰ ਹੀ ਹੋਈ ਹੈ। ਇੱਕ ਸਿੱਖ ਕੌਮ ਦੇ ਉੱਤੇ ਬੜਾ ਭਾਰੀ ਦਬਾਅ ਤੇ ਸਿੱਖਾਂ ਦੀ ਜਮਹੂਰੀਅਤ ਖਤਮ ਕਰਨ ਲਈ ਉੱਨੀ ਸੌ ਨੌਂ ਦੇ ਵਿੱਚ ਸਿੱਖਾਂ ਦਾ ਮੈਰਿਜ ਐਕਟ ਹੋਂਦ ਵਿੱਚ ਆਇਆ ਸੀ, ਜਿਸ ਨੂੰ ਉੱਨੀ ਸੌ ਬਵੰਜਾ ਵਿੱਚ ਇੰਡੀਆ ਦੀ ਪਾਰਲੀਮੈਂਟ ਨੇ ਰੱਦ ਕਰ ਦਿੱਤਾ ਸੀ। ਇਸ ਤਰ੍ਹਾਂ ਦੀ ਸਿੱਖਾਂ ਦੀ ਪਾਰਲੀਮੈਂਟ ਦੀ ਇਲੈਕਸ਼ਨ ਨਹੀਂ ਹੋਣ ਦੇ ਰਿਹਾ। ਇਸ ਨੂੰ ਕੁਚਲਣ ਲਈ ਕੋਸ਼ਿਸ਼ ਪੰਜਾਬ ਦੇ ਕੁਝ ਲੀਡਰ ਜਿਵੇਂ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਅਤੇ ਉਹਨਾਂ ਦੀ ਪਾਰਟੀ ਅਤੇ ਇੰਡੀਆ ਦੀ ਗਵਰਨਮੈਂਟ ਕਰ ਰਹੀ ਹੈ। ਇਸ ਦੇ ਤਹਿਤ ਪੰਦਰਾਂ ਸਤੰਬਰ ਨੂੰ ਵੱਡੀ ਕਾਨਫਰੰਸ ਕੀਤੀ ਸੀ। ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਹੇਠ ਅੱਜ ਨੌ ਗਿਆਰਾਂ ਬਾਈ ਨੂੰ ਬਹੁਤ ਵੱਡਾ ਰੋਸ ਮਾਰਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਕੀਤਾ ਹੈ। ਜੇ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਅਤੇ ਇਸ ਦੇ ਮੈਂਬਰਾਂ ਨੂੰ ਕੋਈ ਹੱਕ ਹੈ, ਸ਼੍ਰੋਮਣੀ ਅਕਾਲੀ ਦਲ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਚਾਹੁੰਦਾ ਹੈ ਕਿ ਜਦੋਂ ਇਲੈਕਸ਼ਨ ਨਹੀਂ ਹੋ ਰਹੇ ਪਿਛਲੇ ਗਿਆਰਾਂ ਸਾਲ ਤੋਂ, ਫਿਰ ਕਿਸ ਸਰੂਪ ਦੇ ਵਿੱਚ ਪ੍ਰਧਾਨ ਚੁਣਿਆ ਜਾ ਰਿਹਾ ਹੈ? ਸਿੱਖ ਸੰਗਤਾਂ ਇਸ ਦਾ ਜਵਾਬ ਮੰਗਦੀਆਂ ਹਨ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਇਹ ਬਰਖਲਾਫ ਅਸੀਂ ਉਰੇ ਆਪਣੀ ਜਮਹੂਰੀਅਤ ਬਹਾਲ ਕਰਨ ਵਾਸਤੇ ਜਿਹੜਾ ਦੋ ਹਜ਼ਾਰ ਗਿਆਰਾਂ ਦੇ ਵਿੱਚ ਚੋਣ ਹੋਇਆ ਸੀਗਾ, ਆਮ ਸੰਗਤ ਨੇ ਵੋਟ ਪਾਈ ਸੀ, ਉਹਦਾ ਫਤਵਾ ਦੋ ਹਜ਼ਾਰ ਸੋਲਾਂ ਤਾਈਂ ਸੀਗਾ। ਇਹਨਾਂ ਨੇ ਖਿੱਚ ਧੂ ਕੇ ਜਾ ਕੇ ਦੋ ਹਜ਼ਾਰ ਇੱਕੀ ਤੱਕ ਲੈ ਗਏ ਹੈਗੇ ਆ, ਹੁਣ ਉਹ ਵੀ ਪਾਰ ਹੋ ਗਿਆ ਹੈਗਾ। ਇਹ ਚੋਣ ਗੁਰੂ ਘਰ ਦੀ ਸੰਭਾਲ ਸੰਗਤ ਦੀ ਜ਼ਿੰਮੇਵਾਰੀ ਹੈ। ਸੰਗਤ ਦੇ ਮਤਦਾਨ ਨਾਲ ਇਹ ਚੋਣ ਹੁੰਦਾ ਹੈ, ਜਿਸ ਤਹਿਤ ਉਰੇ ਪ੍ਰਧਾਨਗੀ ਬਣਾਈ ਜਾਂਦੀ ਹੈਗੀ ਹੈ। ਇਹ ਮਹੰਤਾਂ ਨੇ, ਲੋਟੂ ਟੋਲੇ ਨੇ ਇਹ ਗੁਰੂ ਘਰ ਦੀ ਗੋਲਕ ਦੇ ਉੱਤੇ ਕਬਜ਼ੇ ਲਗਾਤਾਰ ਪਿਛਲੇ ਛੇ ਸੱਤ ਸਾਲਾਂ ਤੋਂ ਬਿਨਾਂ ਆਪਣਾ ਫਤਵਾ ਲਿੱਤੇ ਉਹਦੇ ਉੱਤੇ ਕਬਜ਼ਾ ਕੀਤਾ ਹੋਇਆ। ਅੱਜ ਦੋ ਧਿਰਾਂ 'ਚ ਵੰਡ ਪਾ ਕੇ ਆਪਣੀ ਹੁਣ ਆਪਸ 'ਚ ਘੁਲ ਰਹੇ ਹੈਗੇ ਆ, ਪਰ ਇਹਦੇ ਵਿੱਚ ਆਮ ਸੰਗਤ ਦਾ ਕੋਈ ਹਿੱਸਾ ਨਹੀਂ ਹੈਗਾ। ਇਹਨਾਂ ਨੇ ਇੱਥੇ ਤਿੰਨ ਸੌ ਅਠਾਈ ਸਰੂਪ ਸਾਡੇ ਗਾਇਬ ਕਰਤੇ, ਇਹਨਾਂ ਨੇ ਨੱਬੇ ਲੱਖ ਆ ਸਿਰਸੇ ਸਾਧ ਦੇ ਮਾਫੀਨਾਮੇ ਤੇ ਖਰਚ ਤੇ, ਇੱਥੇ ਜ਼ਮੀਨਾਂ ਜਾਇਦਾਦਾਂ ਗੁਰੂ ਘਰਾਂ ਦੀਆਂ ਇਹਨਾਂ ਦੇ ਚਹੇਤਿਆਂ ਦੇ ਨਾਂ ਤੇ ਚੜੀਆਂ ਹੋਈਆਂ ਘੱਟ ਰੇਟ ਤੇ। ਇਹਨਾਂ ਨੇ ਆਪਣੇ ਬੱਚੇ ਮੁਫਤ ਗੁਰੂ ਰਾਮਦਾਸ ਮੈਮੋਰੀਅਲ ਹਸਪਤਾਲ ਦੇ ਵਿੱਚ ਪੜ੍ਹਾ ਲਏ ਹੈਗੇ ਆ। ਸਾਡੇ ਜਿਹੜੇ ਦਰਸ਼ਨੀਆਂ ਦਿਉੜੀਆਂ ਉਹ ਢਾਹ ਕੇ ਇਤਿਹਾਸ ਸਾਡਾ ਖਤਮ ਕਰਤਾ ਹੈਗਾ ਔਰ ਲਗਾਤਾਰ ਸਾਡੀ ਲੁੱਟ ਕਰਦੇ ਆ ਰਹੇ ਆ। ਆਪਣੇ ਚੈਨਲ ਪੀਟੀਸੀ ਵਰਗੇ ਇਹਨਾਂ ਨੇ ਗੁਰਬਾਣੀ ਦੇ ਨਾਂ ਤੇ ਔਰ ਕੀਰਤਨ ਦਰਬਾਰ ਦੇ ਉੱਤੇ ਇਹਨਾਂ ਨੇ ਵੱਧ-ਵੱਧ ਐਡਵਰਟਾਈਜ਼ਮੈਂਟ ਵੇਚ ਕੇ ਗੁਰੂ ਘਰ ਦੀ ਬਾਣੀ ਦੇ ਉੱਤੇ ਇਹਨਾਂ ਨੇ ਆਪਣੇ ਘਰ ਪੂਰੇ ਕੀਤੇ ਹੋਏ ਆ। ਸੋ ਇਹ ਲੋਟੂ ਟੋਲਿਆਂ ਦੇ ਵਿੱਚ ਜਿਹੜੀ ਲੜਾਈ ਹੈ, ਉਹ ਇੱਕ ਬਹੁਤ ਘਾਤਕ ਸਾਡੇ ਕੌਮ ਵਾਸਤੇ ਹੈ। ਤੇ ਅਸੀਂ ਅੱਜ ਹੋਮ ਮਿਨਿਸਟਰੀ ਆ ਜਿਹੜਾ ਮੋਦੀ ਹੈ, ਉਹਦੀ ਨਿੰਦਿਆ ਕਰਦੇ ਆ ਕਿ ਤੂੰ ਸਾਡੇ ਗੁਰੂ ਘਰ ਦਾ ਬਣ ਕੇ ਕਹਿ ਕੇ ਕਿ ਮੈਂ ਸਿੱਖਾਂ ਦੇ ਨਾਲ ਹੈ, ਮੱਥੇ ਟੇਕ ਕੇ ਸਾਡੇ ਅੱਖਾਂ 'ਚ ਧੂੜ ਪਾ ਰਹੇ ਹੈ, ਜਦ ਕਿ ਉਰੇ ਚੋਣ ਕਰਾ ਕੇ ਸਾਡੀ ਜਮਹੂਰੀਅਤ ਬਹਾਲ ਹੋਣੀ ਚਾਹੀਦੀ ਸੀ। ਆਪਣੇ ਆਪ ਨੂੰ ਇਹ ਦੇਸ਼ ਸਭ ਤੋਂ ਵੱਡੀ ਜਮਹੂਰੀਅਤ ਸੰਸਥਾ ਕਹਿੰਦਾ, ਪਰ ਸਿੱਖਾਂ ਦੀ ਜਮਹੂਰੀਅਤ ਇਹ ਭੰਗ ਕਰਕੇ ਸਾਡੇ ਗੁਰੂ ਘਰਾਂ 'ਚ ਲੋਟੂ ਮਹੰਤ ਬਿਠਾ ਕੇ ਇਹ ਆਪਣੇ ਕਬਜ਼ੇ 'ਚ ਕਰਦਾ। ਜਿਵੇਂ ਇਹਨੇ ਡੇਰੇ ਸਿਰਸੇ ਵਾਲੇ ਨੂੰ ਆਪਣੇ ਹੱਥ 'ਚ ਫੜਿਆ ਹੋਇਆ, ਉਦਾਂ ਹੀ ਸੁਖਬੀਰ ਨੂੰ, ਉਦਾਂ ਹੀ ਢੀਂਡਸਾ ਤੇ ਬੀਬੀ ਜਗੀਰ ਕੌਰ ਨੂੰ ਇਹ ਆਪਣੇ ਮਨਮਰਜ਼ੀ ਬਿਨਾਂ ਚੋਣਾਂ ਕਰਾਏ ਤੋਂ ਉਰੇ ਮਹੰਤਗਰੀ ਸਿਸਟਮ ਰਾਹੀਂ ਆਪਣਾ ਕਬਜ਼ਾ ਰੱਖਣਾ ਚਾਹੁੰਦੇ ਆ।
ਨਹੀਂ ਤੇ ਤੁਸੀਂ ਅੱਜ ਅੰਦਰ ਕਹਿੰਦੇ ਨੇ ਜਿਹੜਾ ਵੀ ਫਤਵਾ ਜਾਰੀ ਹੁੰਦਾ ਹੈ ਤੇ ਆਪਣਾ ਅਕਾਲ ਤਖਤ ਤੋਂ ਜਾਰੀ ਹੁੰਦਾ ਹੈ, ਤੇ ਤੁਸੀਂ ਇੱਥੇ ਪ੍ਰੋਟੈਸਟ ਕਿਉਂ ਕਰ ਰਹੇ ਹੋ? ਅਕਾਲ ਤਖਤ ਦੇ ਉੱਤੇ ਕਿਉਂ ਨਹੀਂ ਕਰਦੇ ਪਏ?
ਸਾਨੂੰ ਅੰਦਰ ਹੀ ਨਹੀਂ ਜਾਣ ਦੇ। ਆਹ ਦੇਖੋ ਵਰਦੀਆਂ ਕਿੰਨੀਆਂ ਲਾਈਆਂ ਹੋਈਆਂ। ਇਹ ਹੁਣ ਜਿਵੇਂ ਪਹਿਲਾਂ ਇਸ ਸਮੇਂ ਦੇ ਵਿੱਚ ਗੁਰੂ ਘਰ ਦੇ ਵਿੱਚ ਮਹੰਤਾਂ ਨੇ ਜਾਤ ਪਾਤ ਵਾੜਤੀ ਸੀ ਨਾ, ਹੁਣ ਸਾਨੂੰ ਇਹ ਸ਼ੂਦਰ ਸਮਝਦੇ ਆ, ਸਾਡੇ ਤਾਂ ਉੱਥੇ ਚਰਨ ਨਹੀਂ ਲੱਗਣ ਦਿੰਦੇ ਹੈਗੇ। ਇਹ ਕੁੜੈਤਾਂ ਇਸ ਗੁਰੂ ਘਰ 'ਚ ਆਈਆਂ ਹੋਈਆਂ, ਇਹਨੂੰ ਸਾਫ਼ ਕਰਨਾ ਪੈਣਾ ਸਿੰਘ ਸਭਾ ਲਹਿਰ ਵਾਂਗੂ।
ਇੱਕ ਜਿਹੜਾ ਡੱਡੂਆਂ ਨੇ ਜਿਹੜਾ ਕੰਮ ਹੋਇਆ ਸੀਗਾ, ਜਿਹੜਾ ਬਾਬਾ ਜੀ ਨੇ ਆਪਣਾ ਕੀਤਾ।
ਸਿੰਘ ਭਿੰਡਰਾਂ ਵਾਲੇ ਵੀਹਵੀਂ ਸਦੀ ਦੇ ਮਹਾਨ ਜਰਨੈਲ ਤੇ ਦਮਦਮੀ ਟਕਸਾਲ ਦੇ ਪਹਿਲੇ ਮੁਖੀ ਸਨ। ਉਹਨਾਂ ਨੇ ਸਿੱਖ ਕੌਮ ਦਾ ਪ੍ਰਚਾਰ ਕੀਤਾ, ਬਾਣੀ ਬਾਣੀ 'ਚ ਪੱਕਾ ਕੀਤਾ। ਜਿੱਥੇ ਉਹਨਾਂ ਨੇ ਬਾਣੀ ਤੇ ਬਾਣੇ ਦੀ ਗੱਲ ਕੀਤੀ, ਅੰਮ੍ਰਿਤ ਛਕਾਇਆ, ਉੱਥੇ ਉਹਨਾਂ ਨੇ ਮੀਰੀ ਪੀਰੀ ਦੀ ਵੀ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਦਰਬਾਰ ਸਾਹਿਬ ਤੋਂ ਸਾਡਾ ਕੀਰਤਨ ਟੀਵੀ ਤੇ ਆਉਣਾ ਚਾਹੀਦਾ, ਰੇਡੀਓ ਤੇ ਗੱਲ ਹੋਣੀ ਚਾਹੀਦੀ ਹੈ, ਸਾਡਾ ਆਨੰਦ ਮੈਰਿਜ ਐਕਟ ਸਾਨੂੰ ਮਿਲਣਾ ਚਾਹੀਦਾ, ਪੰਜਾਬੀ ਬੋਲਦੇ ਇਲਾਕੇ ਮਿਲਣੇ ਚਾਹੀਦੇ, ਹੈੱਡਵਰਕ ਸਾਨੂੰ ਮਿਲਣੇ ਚਾਹੀਦੇ ਆ, ਸਾਡੇ ਕੌਮ ਦੇ ਉੱਤੇ ਜਿਹੜਾ ਜ਼ੁਲਮ ਹੋ ਰਿਹਾ ਉਹ ਰੁਕਣਾ ਚਾਹੀਦਾ। ਤੇ ਇੰਡੀਅਨ ਸਰਕਾਰ ਨੇ ਗੱਲ ਤਾਂ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਕਰਨੀ ਸੀ, ਗੱਲ ਕੀਤੀ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨਾਲ, ਲੌਂਗੋਵਾਲ ਨਾਲ, ਜਦੋਂ ਸਿੱਖ ਕੌਮ ਦੇ ਲੀਡਰ ਨਹੀਂ ਸੀ। ਇਸ ਕਰਕੇ ਉਹਨਾਂ ਨੂੰ ਹੱਕ ਦੇਣ ਦੀ ਬਜਾਏ ਸਾਡਾ ਪੁਰਾਣਾ ਤੋਂ ਪਿਆਰਾ ਅਕਾਲ ਤਖਤ ਢਾਹ ਧੀਆਂ ਭੈਣਾਂ ਦੀ ਬੇਪਤੀਆਂ ਕਰਤੀਆਂ। ਉਹਨਾਂ ਨੇ ਕਿਹਾ ਜਿਸ ਦਿਨ ਦਰਬਾਰ ਸਾਹਿਬ ਤੇ ਹਮਲਾ ਹੋਵੇਗਾ, ਖਾਲਿਸਤਾਨ ਦੀ ਨੀਂਹ ਰੱਖੀ ਜਾਊਗੀ ਤੇ ਖਾਲਿਸਤਾਨ ਦੇ ਵਿੱਚ ਨਾ ਮੰਦਰ ਢਹੂ, ਨਾ ਮਸਜਿਦ ਢਹੂ, ਨਾ ਗਿਰਜਾ ਘਰ ਢਹੂ ਤੇ ਸਾਰੇ ਬਰਾਬਰ ਰਹਿਣਗੇ। ਨਾ ਸੋਸ਼ਲ ਮੀਡੀਆ ਤੇ, ਪ੍ਰਿੰਟ ਮੀਡੀਆ ਤੇ ਕਿਸੇ ਤੇ ਬੈਨ ਨਹੀਂ ਲੱਗੂਗਾ। ਜੇ ਅੱਜ ਤੁਹਾਡਾ ਚੈਨਲ ਹੈ ਜਿਹੜਾ ਚੰਗੀ ਗੱਲ ਕਰਦੇ, ਅਣਖ ਦੀ ਗੱਲ ਕਰਦੇ, ਪੰਜਾਬ ਦੀ ਗੱਲ ਕਰਦੇ, ਪੰਜਾਬੀਅਤ ਦੀ ਗੱਲ ਕਰਦੇ, ਖਾਲਿਸਤਾਨ ਦੀ ਗੱਲ ਕਰਦੇ, ਅਗਲੇ ਦਿਨ ਉਹਨਾਂ ਦੇ ਵਿਊ ਘਟਾ ਦਿੱਤੇ ਜਾਂਦੇ ਜਾਂ ਬੈਨ ਲਾ ਦਿੱਤਾ ਜਾਂਦਾ। ਇਹੋ ਜਿਹਾ ਕੰਮ ਨਹੀਂ ਹੋਊਗਾ। ਇੱਕ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਯੋਧੇ ਤੇ ਜਰਨੈਲ ਸਿੰਘ ਜੀ ਤੋਂ ਮਾਰਗਦਰਸ਼ਨ ਲੈ ਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰਦਾਰ ਸਿਮਰਨਜੀਤ ਸਿੰਘ ਮਾਨ ਖਾਲਿਸਤਾਨ ਦੀ ਗੱਲ ਨੂੰ ਥੋੜ੍ਹਾ ਜਿਹਾ ਅੱਗੇ ਤੋਰ ਰਹੇ ਆ। ਆਹ ਜਿਹੜਾ ਡਰਾਮਾ ਜਿਹੜਾ ਹੋ ਰਿਹਾ, ਇਹ ਐਸਜੀਪੀਸੀ ਦੀ ਚੋਣ ਨਹੀਂ ਹੋ ਰਹੀ, ਇਹ ਬੀਜੇਪੀ ਦੇ ਦੋ ਧੜਿਆਂ ਦੀ ਆਸ ਆਪਸ ਵਿੱਚ ਕਸ਼ਮਕਸ਼ ਹੈ, ਉਹ ਕਸ਼ਮਕਸ਼ ਹੋ ਰਹੀ ਆ। ਅਸੀਂ ਕਹਿੰਦੇ ਸੀ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਿਹੜੀਆਂ ਗਿਆਰਾਂ ਸਾਲ ਤੋਂ ਹੋਈਆਂ ਨਹੀਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਪਾਰਲੀਮੈਂਟ ਉੱਨੀ ਸੌ ਪੱਚੀ 'ਚ ਹੋਂਦ ਵਿੱਚ ਆਈ ਆ। ਇਹਦੀਆਂ ਚੋਣਾਂ ਅੱਜ ਤੱਕ ਅੱਠ ਵਾਰੀ ਹੋਈਆਂ। ਇੰਡੀਅਨ ਸਟੇਟ ਦੀ ਪਾਰਲੀਮੈਂਟ ਜਿਹੜੀ ਬਾਈ ਸਾਲ ਬਾਅਦ ਹੋਈ ਆ, ਉਹਦੀ ਸਤਾਰਾਂ ਵਾਰੀ, ਜਦੋਂ ਕਿ ਸਾਡੀਆਂ ਚੋਣਾਂ ਬਾਈ ਵਾਰੀ ਹੋਣੀਆਂ ਚਾਹੀਦੀਆਂ ਸੀ। ਜਦੋਂ ਸਾਡੀ ਕੈਪਟਨ ਸਾਹਿਬ ਨੇ ਗੱਲ ਨਹੀਂ ਸੁਣੀ, ਚੰਨੀ ਸਾਹਿਬ ਨੇ ਨਹੀਂ ਸੁਣੀ, ਜਦੋਂ ਸਾਡੀ ਆਪ ਪਾਰਟੀ ਨੇ ਨਹੀਂ ਸੁਣੀ, ਤੇ ਫਿਰ ਤੇ ਫਿਰ ਨਾ ਸਾਡੀ ਹੋਮ ਮਿਨਿਸਟਰ ਨੇ ਸੁਣੀ, ਨਾ ਸਾਡੀ ਐਸਜੀਪੀਸੀ ਨੇ ਮਤਾ ਪਾਇਆ ਕਿ ਚੋਣਾਂ ਹੋਣੀਆਂ ਚਾਹੀਦੀਆਂ, ਨਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਨਾ ਸਾਡੀਆਂ ਸਿੱਖ ਸੰਪਰਦਾਵਾਂ ਬੋਲੀਆਂ। ਤੇ ਫਿਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਮਹੂਰੀ ਢੰਗ ਦੇ ਨਾਲ ਆਪਣੀ ਮੰਗ ਕਰਨ ਆਇਆ ਕਿ ਸਾਡੀਆਂ ਚੋਣਾਂ ਹੋਣੀਆਂ ਜਾ ਰਹੀਆਂ। ਇਹ ਚੋਣਾਂ ਕਿਉਂ ਨਹੀਂ ਹੋ ਰਹੀਆਂ ਇੰਡੀਅਨ ਸਟੇਟ ਜਵਾਬ ਦੇਵੇ, ਤੇ ਬਾਦਲ ਤੇ ਉਹਨੂੰ ਕਿਉਂ ਥਾਪੀਆਂ ਦਿੱਤੀਆਂ ਜਾ ਰਹੀਆਂ? ਕਿਉਂਕਿ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਤੇ ਕਰਾਉਣ ਵਾਲੇ ਤੇ ਸਰਸੇ ਵਾਲੇ ਸਾਹਿਬ ਦੇ ਚੇਲਿਆਂ ਦਾ, ਭਨਿਆਰੇ ਵਾਲਿਆਂ ਦਾ, ਆਸ਼ੂਤੋਸ਼ ਵਾਲਿਆਂ ਦਾ ਸਾਥ ਦਿੱਤਾ। ਇਸ ਕਰਕੇ ਸਾਡੀ ਕੌਮ ਨੂੰ ਗੁਲਾਮ ਰੱਖਿਆ ਜਾ ਰਿਹਾ, ਪਰ ਲੜਾਈ ਅਸੀਂ ਲੜਦੇ ਰਹਾਂਗੇ।
ਤੁਸੀਂ ਵੇਖ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਨੇ ਕਿਹਾ ਕਿ ਲੜਾਈ ਅਸੀਂ ਲੜਦੇ ਰਵਾਂਗੇ। ਉਸ ਤੋਂ ਬਾਅਦ ਇਹ ਸਾਡੀ ਲੜਾਈ ਹਜੇ ਖਤਮ ਨਹੀਂ ਹੋਈ। ਇਹ ਤਰ੍ਹਾਂ
ਨਾਰਾ ਲਾ ਹਾਂਜੀ।
ਇਹ ਇਹ ਜ਼ਿਲ੍ਹਾ ਜਿੱਤੋਂ
ਮੈਂ ਤਾਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ ਆ ਨਾ, ਜਿੱਥੇ ਤੁਸੀਂ ਕਹਿੰਦੇ ਹੋ ਵੀ ਚੋਣ ਹੁੰਦੀ ਆ, ਅਸੀਂ ਕਹਿੰਦੇ ਹੋ ਨਾਟਕ ਹੁੰਦਾ, ਉਹ ਸਮੁੰਦਰੀ ਹਾਲ ਦੇ ਅੰਦਰੋਂ ਕਿਤੇ ਨਾ ਕਿਤੇ ਖਾਲਿਸਤਾਨ ਦੇ ਮਤੇ ਹੁੰਦੇ ਰਹੇ ਆ।
ਉਹ ਪਿੱਛੇ
ਉੱਥੋਂ ਮਤੇ ਖਾਲਿਸਤਾਨ ਦੇ ਹੁੰਦੇ ਸੀ ਜਦੋਂ ਸਿੱਖ ਜਰਨੈਲ ਆਪਣੇ ਗੁਰਧਾਮਾਂ ਦੀ ਸੇਵਾ ਕਰਦੇ ਸੀ। ਅੱਜ ਉੱਥੋਂ ਮਤੇ ਜਿਹੜੇ ਲਿਫਾਫੇ ਦੇ ਵਿੱਚੋਂ ਪ੍ਰਧਾਨ ਦੇ ਨਿਕਲਦੇ ਆ, ਉਹ ਪ੍ਰਧਾਨ ਆਰਐਸਐਸ ਬੀਜੇਪੀ ਦਾ ਨਿਕਲਦਾ ਹੈ, ਨਾ ਕਿ ਸਿੱਖ ਕੌਮ ਦਾ ਨਿਕਲਦਾ ਹੈ। ਸੋ ਇਸ ਕਰਕੇ ਅਸੀਂ ਤਾਂ ਇੱਥੇ ਆਣ ਕੇ ਆਪਣੇ ਆਪ ਨੂੰ ਗੁਲਾਮਾਂ ਦੀ ਜ਼ਿੰਦਗੀ ਮਹਿਸੂਸ ਕਰਦੇ ਹਾਂ ਕਿ ਇੱਥੇ ਬਾਕੀ ਸਾਰੇ ਜਿਹੜੇ ਗੋਲਕ ਚੋਰ ਆ, ਉਹਨਾਂ ਨੂੰ ਤਾਂ ਅੰਦਰ ਖੁੱਲ੍ਹਾ ਜਾਣ ਦਾ ਸੱਦਾ ਦਿੱਤਾ ਜਾਂਦਾ ਹੈ, ਤੇ ਇੱਥੇ ਜਿਹੜੇ ਨਿਮਾਣੇ ਸਿੱਖ ਵਜੋਂ ਜਿਹੜੇ ਚਾਲੀ ਸਾਲ ਤੋਂ ਇੱਕੋ ਹੀ ਗੱਲ ਕਰਦੇ ਆਉਂਦੇ ਕਿ ਪੰਥ ਦੀ ਚੜ੍ਹਦੀ ਕਲਾ ਹੋਵੇ, ਉਹਨਾਂ ਨੂੰ ਇੱਥੇ ਰੋਕਿਆ ਜਾਂਦਾ ਹੈ, ਪੁਲਿਸ ਲਾ ਕੇ ਰੋਕਿਆ ਜਾਂਦਾ ਹੈ। ਸੋ ਇਹ ਇਸੇ ਵਰਦੀ ਨੇ ਸਾਡਾ ਘਾਣ ਕੀਤਾ ਉੱਨੀ ਸੌ ਚੁਰਾਸੀ ਦੇ ਵਿੱਚ, ਉੱਨੀ ਸੌ ਚੁਰਾਸੀ ਦੇ ਵਿੱਚ ਬਹੁਤ ਵੱਡਾ ਨੁਕਸਾਨ ਕੀਤਾ, ਜਿਹਦਾ ਅੱਜ ਤੱਕ ਇਨਸਾਫ ਨਹੀਂ ਮਿਲਿਆ। ਨਾ ਸਾਡੇ ਗੁਰੂ ਗ੍ਰੰਥ ਸਾਹਿਬ ਦਾ ਮਿਲਦਾ ਹੈ ਤੇ ਨਾ ਅਸੀਂ ਇਹਨਾਂ ਦੇ ਪ੍ਰਧਾਨ ਇਹਨਾਂ ਨੂੰ ਮੰਨਦੇ ਹੀ ਨਹੀਂ। ਸਾਡੀ ਕੌਮ, ਗੁਰੂ ਨਾਨਕ ਸਾਹਿਬ ਮਹਾਰਾਜ ਸਾਹਿਬ ਕਹਿੰਦੇ ਆ, ਇਹ ਜਿਹੜੀ ਸੰਗਤ ਹੈ ਇੱਕੀ ਵਿਸਵੇ ਤੇ ਗੁਰੂ ਵੀਹ ਵਿਸਵੇ, ਤੇ ਸੰਗਤ ਜਦੋਂ ਚੁਣ ਕੇ ਪ੍ਰਧਾਨ ਤੇ ਜਥੇਦਾਰ ਭੇਜੂਗੀ, ਪਰ ਸੰਗਤ ਉਹਦੀ ਗੱਲ ਮੰਨੂਗੀ, ਇਹਨਾਂ ਦੀ ਗੱਲ ਕੌਣ ਮੰਨੂਗਾ? ਇਸ ਕਰਕੇ ਇਹਨਾਂ ਲੋਕਾਂ ਨੇ ਜਿਹੜਾ ਪਖੰਡ ਰਚਿਆ ਹੈ ਨਾ, ਉਹਦਾ ਮਖੌਟਾ ਨੰਗਾ ਕਰਨ ਵਾਸਤੇ ਅਸੀਂ ਇੱਥੇ ਧਰਨਾ ਲਾਇਆ, ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਤੇ ਲਾਇਆ ਹੈ, ਔਰ ਜਲਦੀ ਤੋਂ ਜਲਦੀ ਇਹਨਾਂ ਦੇ ਕੋਲੋਂ ਇਹ ਸੇਵਾਵਾਂ ਖੋਹ ਕੇ ਕੌਮ ਆਪ ਕਰੂਗੀ।
ਬੋਲੇ ਸੋ ਨਿਹਾਲ।
ਹੋਮ ਮਿਨਿਸਟਰੀ ਨੇ ਇਹ ਚੋਣ ਨਹੀਂ ਕਰਾਏ ਹੈਗੇ ਆ ਔਰ ਸਾਨੂੰ ਜਮਹੂਰੀਅਤ ਤੋਂ ਵਾਂਝਾ ਕੀਤਾ ਹੋਇਆ। ਇਹ ਜਿਹੜੇ ਚੋਣ ਹੋਣੇ ਸੀ, ਉਹ ਸੰਗਤ ਦੇ ਹੋਣੇ ਸੀ। ਗੁਰੂ ਸਾਹਿਬ ਕਹਿੰਦੇ ਆ ਸੰਗਤ ਇੱਕੀ ਵਿਸਵੇ ਔਰ ਗੁਰੂ ਵੀਹ ਵਿਸਵੇ, ਆਪਣੇ ਸੰਭਾਲ ਉਹਨਾਂ ਨੇ ਸੰਗਤ ਨੂੰ ਦਿੱਤੀ ਸੀ। ਇਹ ਤਾਂ ਦੋ ਚੋਰਾਂ ਦੇ ਟੋਲੇ ਇਕੱਠੇ ਹੋਏ ਆ, ਦੋਨਾਂ ਦੇ ਕੰਟੈਕਟ ਬੀਜੇਪੀ ਆਰਐਸਐਸ ਨਾਲ ਰਹੇ ਆ। ਇਹ ਸੈਂਟਰ ਦੇ ਹੱਥ 'ਚ ਵੰਡ ਪਾ ਕੇ ਆਪਣੀ ਲੁੱਟ ਮਚਾਉਣ ਤੇ ਅੱਜ ਤੁਲੇ ਹੋਏ ਆ। ਇਹਨਾਂ ਦਾ ਆਪਸ 'ਚ ਜਿਹੜਾ ਚੋਣ ਹੋਣਾ, ਉਹ ਕੋਈ ਮਾਇਨਾ ਨਹੀਂ ਰੱਖਦਾ, ਉਹ ਕੋਈ ਚੋਣ ਨਹੀਂ। ਉਹ ਤਾਂ ਦੋ ਲੁਟੇਰਿਆਂ ਨੇ ਗੁਰੂ ਕੀ ਗੋਲਕ ਦੇ ਉੱਤੇ ਕਬਜ਼ੇ ਕਰਨ ਵਾਸਤੇ ਕੀਤਾ ਹੋਇਆ, ਅੱਜ ਰਚਾਇਆ ਹੋਇਆ। ਇਹ ਜਮਹੂਰੀਅਤ ਦਾ ਘਾਂਡ ਹੈ ਤੇ ਅਸੀਂ ਇਹਦਾ ਵਿਰੋਧ ਕਰਦੇ ਹਾਂ।
ਨਹੀਂ, ਇੰਨੇ ਸਾਲ ਹੋ ਗਏ ਹੈ ਕਿ ਆਪਣਾ ਦਰਬਾਰ ਸਾਹਿਬ ਦੇ ਇਲੈਕਸ਼ਨ ਹੋ ਰਹੇ ਸੀਗੇ ਤੇ ਹੁਣ ਇਹ ਕੀ ਕਾਰਨ ਪੈ ਗਿਆ ਜਿਹੜਾ ਇਲੈਕਸ਼ਨ ਦੇ ਦਰਬਾਰ ਸਾਹਿਬ ਨਹੀਂ ਹੋ ਗਏ?
ਤੁਸੀਂ ਸਮਝਦੇ ਨਹੀਂ, ਇਹ ਝੂਠੇ ਇਲੈਕਸ਼ਨ ਹੈ, ਇਹ ਬਨੌਟੀ ਇਲੈਕਸ਼ਨ ਹੈ, ਇਹ ਸੰਗਤ ਨੇ ਚੁਣਨਾ ਹੁੰਦਾ ਹੈ। ਇਹ ਸੈਂਟਰ ਦੀ ਸਰਕਾਰ ਸੰਗਤ ਤੋਂ ਚੋਣ ਨਹੀਂ ਕਰਾ ਰਹੀ। ਇਹ ਜਿਹੜੇ ਜਿਨ੍ਹਾਂ ਦਾ ਬਿਲਕੁਲ ਟਾਈਮ ਵੀ ਖਤਮ ਹੋ ਗਿਆ, ਪੰਜ ਸਾਲ ਦੀ ਇਹਨਾਂ ਦੀ ਲਿਮਿਟ ਹੁੰਦੀ ਹੈ, ਉਹਨਾਂ ਦੀ ਬੁਨਿਆਦ ਖਤਮ ਹੋਏ ਹੋਇਆਂ ਨੂੰ ਆਪਸ 'ਚ ਲੜਾ ਕੇ ਸਿੱਖਾਂ ਦੀ ਅੱਖਾਂ 'ਚ ਧੂੜ ਪਾ ਰਹੀ ਹੈ ਕਿ ਅਸੀਂ ਚੋਣ ਕਰਾ ਰਹੇ ਹਾਂ।
ਪੰਜ, ਹਾਂਜੀ ਹਾਂਜੀ।
ਇਹ ਰੋਂਗ ਚੋਣ ਹੈ, ਇਲੀਗਲ ਹੈ, ਗਲਤ ਹੈ, ਸਿੱਖਾਂ ਨਾਲ ਖੇਡ ਹੈ। ਇਹ ਦੋ ਚੋਰਾਂ ਦੇ ਟੋਲੇ ਸੈਂਟਰ ਦੀ ਰਹਿਮਤ ਦੇ ਵਿੱਚ ਇੱਥੇ ਇਕੱਠੇ ਹੋ ਕੇ ਆਪਸ 'ਚ ਚੋਣ ਲੜ ਰਹੇ ਹੈ, ਇਹ ਗਲਤ ਹੈ।
ਤੁਸੀਂ ਅੱਜ ਇੱਥੇ ਇਹ ਆਪਣਾ ਕਰ ਰਹੇ ਹੋ ਤੇ ਅਕਾਲ ਤਖਤ ਸਾਹਿਬ ਦੇ ਉੱਤੇ ਜਿਹੜਾ ਬਹਿ ਕੇ ਸਾਰੇ ਹਜ਼ੂ- ਅ, ਹਜ਼ੂਰ ਸਾਹਿਬ ਦੇ ਅੱਗੇ ਬਹਿ ਕੇ ਸਾਰੇ ਆਪਣਾ ਕਰਦੇ ਸੀਗੇ ਇੱਕ ਇਕੱਠ ਹੋ ਕੇ, ਕਿ ਅੱਜ ਤੁਸੀਂ ਇੱਥੇ ਕਿਉਂ ਕਰ ਰਹੇ ਹੋ? ਤੁਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਕੋਈ ਨਿਆਂ ਸਾਹਿਬ ਦੇ ਉੱਤੇ।
ਆਹ ਦੇਖੋ ਜੀ, ਜਾਣ ਹੀ ਨਹੀਂ ਦਿੰਦੇ। ਆ ਇਹਨਾਂ ਨੂੰ ਪੁੱਛ ਲਓ, ਆਹ ਦੇਖੋ, ਦੇਖੋ ਕਿੰਨੀ ਪੁਲਿਸ ਖੜੀ ਹੈ। ਲੈ ਜਾਓ ਸਾਨੂੰ, ਲੈ ਜਾਓ।
ਸੰਤਾਂ ਦਾ ਮੱਥਾ ਟੇਕ, ਅੱਜ ਤਾਂ ਮੱਥਾ ਟੇਕਣ ਦਾ ਵੀ ਹੱਕ ਨਹੀਂ ਰੱਖਦੇ।
ਆਹ ਸੈਂਟਰ ਦੇ ਬੰਦੇ ਖੜੇ ਆ।
ਸਾਨੂੰ ਜਾਣਬੁੱਝ ਕੇ ਰੋਕਿਆ ਗਿਆ, ਇੱਕ ਪਾਲਿਸੀ ਤੇ ਨੀਤੀ ਦੇ ਤਹਿਤ ਰੋਕਿਆ ਗਿਆ। ਇਹ ਜਿਹੜੀ ਚੋਣ ਆ ਨਾ, ਇਹ ਚੋਣ ਜਿਹੜੇ
ਇਹ ਸਿੱਖਾਂ ਦਾ ਗੁਰੂ ਘਰ ਰਹਿ ਨਹੀਂ ਗਿਆ ਜੀ, ਇਹ ਤਾਂ ਮਹੰਤਾਂ ਦਾ ਹੈ, ਸਾਨੂੰ ਤਾਂ ਵੜਨ ਹੀ ਨਹੀਂ ਦਿੰਦੇ। ਸਰ ਜਸਕਰਨ ਸਿੰਘ ਦੱਸਣਗੇ ਤੁਹਾਨੂੰ।
ਇਹ ਜਿਹੜੀ ਚੋਣ ਤੁਸੀਂ ਸਮਝਦੇ ਹੋ ਨਾ ਚੋਣ, ਇਹ ਚੋਣ ਨਹੀਂ ਹੋ ਰਹੀ। ਇਹ ਜਿਹੜੇ ਗਿਆਰਾਂ ਸਾਲ ਪਹਿਲਾਂ ਜਿਹੜੇ ਮੈਂਬਰ ਚੁਣੇ ਗਏ ਸੀ, ਉਹਨਾਂ ਦੀ ਚੋਣ ਦੁਬਾਰਾ ਦੁਬਾਰਾ ਹੋਈ ਜਾ ਰਹੀ ਹੈ, ਜਦੋਂ ਕਿ ਜਿਹੜੀ ਸਿੱਖਾਂ।